ਸ਼ਾਂਤੀਪੂਰਵਕ ਢੰਗ ਨਾਲ ਜਾਣਾ ਹੈ, ਤਾਂ ਮੈਨੂੰ ਲੱਗਦਾ ਉਹਨਾਂ ਹਾਲਾਤਾਂ ਦੇ ਵਿੱਚ ਤਾਂ ਸ਼ੈਲਿੰਗ ਹੋਣੀ ਬਣਦੀ ਨਹੀਂ ਸੀ। ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਆ ਕੇ ਸਾਡੇ ਨਾਲ ਗੱਲਬਾਤ ਕਰਨ, ਲੇਕਿਨ ਉਹਨਾਂ ਨੇ ਤਾਂ ਮਤਲਬ ਗੱਲਬਾਤ ਕਰਨ ਦੀ ਵੀ ਲੋੜ ਨਹੀਂ ਸਮਝੀ।
ਚੱਲਦੇ ਹੋ, ਚੱਲਦੇ।
ਪਹਿਲਾਂ ਤਾਂ ਤੁਹਾਡੀ ਤਬੀਅਤ ਠੀਕ ਹੈ ਹੁਣ? ਬਿਲਕੁਲ ਓਕੇ ਹੈ, ਚੜ੍ਹਦੀ ਕਲਾ ਚੋਂ?
ਮਾੜਾ ਮਾੜਾ ਪਿੱਛੇ ਵੀਰੇ ਯਾਰ, ਕੈਮਰੇ ਵਾਲੇ ਸਾਰੇ।
ਤਬੀਅਤ ਚੜ੍ਹਦੀ ਕਲਾ ਚ, ਚੜ੍ਹਦੀ ਕਲਾ 'ਚ ਹੀ ਰਹੂਗੀ।
ਖਨੌਰੀ ਬਾਰਡਰ ਤੇ ਇੱਕ ਕਿਸਾਨ ਦੀ ਸ਼ਹੀਦੀ ਹੋਈ ਹੈ ਗੋਲੀ ਲੱਗਣ ਨਾਲ।
ਬਹੁਤ ਬਹੁਤ ਦਰਦ ਹੈ, ਬਹੁਤ ਦਰਦ ਹੈ।
ਤੇ ਕੁਝ ਕਿਸਾਨ ਭਾਈਚਾਰੇ ਨੂੰ ਖਾਸ ਤੌਰ ਤੇ ਜਿਹੜੇ ਲੋਕ ਪਹੁੰਚੇ ਨੇ, ਪਬਲਿਕ ਪਹੁੰਚੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਸ਼ਾਂਤੀ ਬਣਾਈ ਰੱਖੋ?
ਜਿਹਦਾ ਪੁੱਤ ਗਿਆ ਹੈ।
ਚੱਲਦੇ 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 ਚੱਲਦੇ।
ਖੜ ਜਾਓ ਜੀ, ਖੜ ਜਾਓ। ਇੱਥੇ ਬੈਠਿਆ ਜਾਊਗਾ, ਅਗਲਾ ਪਲਾਨ ਕੀ ਹੈ?
ਰਣਨੀਤੀ ਕੀ ਹੈ ਅਗਲੀ?
ਅਸੀਂ ਪਲਾਨਿੰਗ ਕੁਝ ਨਹੀਂ ਹੈ। ਅਸੀਂ ਮੀਟਿੰਗਾਂ ਕਰਾਂਗੇ, ਦੋਨੇ ਫੋਰਮਾਂ ਆਪਸ ਵਿੱਚ ਮੀਟਿੰਗਾਂ ਕਰਾਂਗੇ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਨੌਜਵਾਨ, ਸਾਡੇ ਬੱਚੇ ਇਸ ਤਰ੍ਹਾਂ ਮਰਨ। ਅਸੀਂ ਜਿੱਤਣਾ ਹੈ ਮੋਰਚਾ।
ਤੁਹਾਡੀ ਸਰਕਾਰ ਨਾਲ ਮੀਟਿੰਗ ਹੋਈ ਸੀ, ਕਿਸ ਆਗੂ ਨਾਲ ਹੋਈ ਸੀ? ਉਹਨਾਂ ਦਾ ਕੀ ਕਹਿਣਾ ਸੀ? ਕਿਉਂ ਤੁਹਾਨੂੰ ਖੁਦ ਨੂੰ ਚੱਲ ਕੇ ਬਾਰਡਰ ਤੇ ਜਾਣਾ ਪਿਆ?
ਦੇਖੋ, ਸਾਡੀ ਜਿਹੜੀ ਮੀਟਿੰਗ ਹੋਈ ਹੈ, ਸਰਕਾਰ ਦੇ ਕੋਈ ਆਗੂ ਨਹੀਂ ਸੀਗੇ। ਸਾਡੀ ਮੀਟਿੰਗ ਤਾਂ ਹੋਈ ਹੈ ਅਧਿਕਾਰੀਆਂ ਨਾਲ। ਉਹਨਾਂ ਦੇ ਵੱਲੋਂ ਇਹ ਸੀਗਾ ਕਿ ਅਸੀਂ ਤੁਹਾਡੀ ਮੀਟਿੰਗ ਅਰੇਂਜ ਕਰਵਾ ਰਹੇ ਹਾਂ। ਸੱਦਾ ਵੀ ਆ ਗਿਆ ਸੀਗਾ ਕਿ ਤੁਹਾਡੀ ਅੱਜ ਸ਼ਾਮ ਨੂੰ 5 ਵਜੇ ਮੀਟਿੰਗ ਕਰਵਾਵਾਂਗੇ। ਲੇਕਿਨ ਸਾਡਾ ਉੱਥੇ ਫਰਕ ਇਹ ਰਿਹਾ, ਅਸੀਂ ਚਾਹੁੰਦੇ ਸੀਗੇ ਕਿ ਪਹਿਲਾਂ ਏਜੰਡਾ ਨੋਟ ਕਰੋ ਕਿ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਤੇ ਹੀ ਚਰਚਾ ਹੋਏ, ਮੀਟਿੰਗ ਹੋਏ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਕਿਵੇਂ ਦੇਣਾ ਹੈ। ਸੋ ਉਹਦੇ ਤੇ ਗੱਲ ਕਰਨੀ ਸੀ, ਲੇਕਿਨ ਉਹ ਹਜੇ ਸਾਡੀ ਗੱਲ ਵਿੱਚ ਸੀ, ਸਿਰੇ ਨਹੀਂ ਲੱਗ ਸਕੀ ਸੀ। ਤਾਂ ਉਧਰੋਂ ਸਾਨੂੰ ਸੁਨੇਹਾ ਮਿਲਿਆ ਕਿ ਸਾਡੇ ਉਹ ਬੱਚੇ ਦੀ ਮੌਤ ਹੋ ਗਈ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਇਹ ਲੱਗਿਆ ਕਿ ਹੁਣ ਮੀਟਿੰਗ ਕਰਨੀ ਸਾਡੇ ਲਈ ਉਚਿਤ ਨਹੀਂ।
ਇੱਕ ਪਾਸੇ ਪ੍ਰਸ਼ਾਸਨ ਨਾਲ ਮੀਟਿੰਗ, ਇੱਕ ਪਾਸੇ ਲਗਾਤਾਰ ਬੰਬਾਰੀ ਹੋ ਰਹੀ ਸੀ, ਇਹ ਕੀ ਪ੍ਰਸ਼ਾਸਨ ਦੇ ਮਾਇਨੇ ਕੀ ਨੇ?
ਦੇਖੋ, ਪ੍ਰਸ਼ਾਸਨ ਨਾਲ ਤੁਸੀਂ ਜਸਵੀਰ ਇਹ ਦੇਖ ਰਹੇ ਹੋ, ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ, ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ ਨੇ ਪਰ ਕਦੇ ਬੰਬਾਰੀ ਰੁਕੀ ਹੈ?
ਜੀ, ਨਹੀਂ ਰੁਕੀ।
ਬੰਬਾਰੀ ਨਹੀਂ ਰੁਕੀ। ਹੁਣ ਅਸੀਂ ਇਹਨਾਂ ਨੂੰ, ਇਹ ਤਾਂ ਚਾਹੁੰਦੇ ਨੇ ਕਿ ਕਿਸਾਨ ਟੇਬਲ ਟਾਕ ਤੇ ਨਾ ਆਉਣ, ਇਹਨੂੰ ਛੱਡ ਕੇ ਪਾਸੇ ਹੋ ਜਾਣ, ਤੇ ਅਸੀਂ ਇਹ ਕਹੀਏ ਕਿ ਦੇਖੋ ਜੀ, ਅਸੀਂ ਤਾਂ ਕਿਸਾਨਾਂ ਨੂੰ ਸੱਦ ਰਹੇ ਹਾਂ, ਕਿਸਾਨ ਗੱਲਬਾਤ ਲਈ ਨਹੀਂ ਆ ਰਹੇ। ਸਾਨੂੰ, ਸਾਡੇ ਸੰਗਠਨਾਂ ਨੂੰ, ਸਾਡੀ ਕਿਸਾਨੀ ਨੂੰ ਬਦਨਾਮ ਇਹ ਕਹਿ ਕੇ ਕਰਨ ਵਾਸਤੇ ਤਿਆਰ ਬੈਠੇ ਨੇ ਕਿ ਇਹ ਤਾਂ ਪੋਲੀਟੀਕਲ ਨੇ, ਇਹ ਤਾਂ ਰਾਜਨੀਤੀ ਕਰਨ ਆਏ ਆ। ਅਸੀਂ ਸੱਦਾ ਦਿੰਦੇ ਹਾਂ, ਆਓ ਗੱਲਬਾਤ ਲਈ ਹੱਲ ਕਰੀਏ, ਇਹ ਸਾਡੇ ਲਈ ਗੱਲਬਾਤ ਲਈ ਨਹੀਂ ਆਉਂਦੇ। ਤਾਂ ਫਿਰ ਉਹ ਸਰਕਾਰ ਨੂੰ ਇੱਕ ਮੌਕਾ ਤਾਂ ਮਿਲੇਗਾ।
ਡੱਲੇਵਾਲ ਸਾਹਿਬ, ਮੌਜੂਦਾ ਹਾਲਾਤ ਵਿੱਚ ਕਾਨੂੰਨ ਕਿੱਦਾਂ ਬਣ ਸਕਦਾ ਹੈਗਾ? ਕਿੱਦਾਂ ਤੁਸੀਂ ਸਭ ਤੁਸੀਂ ਤਰਕ ਦਿਓ ਬਣਾ ਕੇ।
ਦੇਖੋ। ਦੇਖੋ, ਮੈਂ ਇੱਕ ਬੇਨਤੀ ਕਰਾਂ ਜੀ।
ਹਾਂਜੀ।
ਇਹ ਗੱਲ ਨੋਟ ਕਰਨ ਵਾਲੀ ਹੈ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਅਗਰ ਸਰਕਾਰ ਨੇ ਦੇਣਾ ਹੋਵੇ ਤਾਂ
ਬੁਲਾ ਰਹੇ ਨੇ ਜੀ।